ਸਕੂਲੀ ਮੈਚ ਦੀ ਇੱਕ ਪਾਰੀ ਵਿੱਚ 1000 ਰਨ ਬਣਾਉਣ ਵਾਲੇ ਪ੍ਰਣਵ ਧਨਾਵੜੇ ਨੇ ਅੰਡਰ 16 ਟੀਮ ਸਿਲੈਕਸ਼ਨ ਨੂੰ ਲੈ ਕੇ ਅਰਜੁਨ ਤੇਂਦੁਲਕਰ ਦਾ ਬਚਾਅ ਕੀਤਾ ਹੈ। ਪ੍ਰਣਵ ਨੇ ਕਿਹਾ ਕਿ ਅਰਜੁਨ ਦਾ ਸਿਲੈਕਸ਼ਨ ਮੈਰਿਟ ਦੇ ਆਧਾਰ ਤੇ ਹੋਇਆ ਹੈ, ਨਾ ਕਿ ਆਪਣੇ ਪਾਪਾ ਤੇਂਦੁਲਕਰ ਦੀ ਵਜ੍ਹਾ ਨਾਲ। ਪ੍ਰਣਵ ਨੇ ਕਿਹਾ ਕਿ ਉਹ ਵਿਕਟਕੀਪਰ ਬੈਟਸਮੈਨ ਹੈ, ਜਦਕਿ ਅਰਜੁਨ ਬੋਲਰ ਬੈਟਸਮੈਨ ਹੈ। ਜ਼ਿੰਬਾਬਵੇ ਨੇ ਭਾਰਤ ਦੇ ਖਿਲਾਫ 11 ਜੂਨ ਤੋਂ ਸ਼ੁਰੂ ਹੋਣ ਵਾਲੀ ਸੀਰੀਜ਼ ਤੋਂ ਪਹਿਲਾਂ ਹੀ ਕੋਚ ਡੇਵ ਵਾਟਮੋਰ ਅਤੇ ਕਪਤਾਨ ਹੈਮਿਲਟਨ ਨੂੰ ਬਰਖਾਸਤ ਕਰ ਦਿੱਤਾ ਹੈ। ਦੱਖਣੀ ਅਫਰੀਕਾ ਦੇ ਸਾਬਕਾ ਤੇਜ਼ ਗੇਂਦਬਾਜ਼ ਮਖਾਇਆ ਐਂਟੀਨੀ ਨੂੰ ਅੰਤਰਿਮ ਕੋਚ ਅਤੇ ਗ੍ਰੀਮ ਕੇਮਰ ਨੂੰ ਕਪਤਾਨ ਨਿਯੁਕਤ ਕੀਤਾ ਗਿਆ ਹੈ। ਜ਼ਿੰਬਾਬਵੇ ਕ੍ਰਿਕਟ ਨੇ ਕਿਹਾ ਕਿ ਟੀਮ ਦੇ ICC ਵਿਸ਼ਵ T20 ਦੇ ਵਿੱਚ ਖਰਾਬ ਪ੍ਰਦਰਸ਼ਨ ਨੂੰ ਧਿਆਨ ਵਿੱਚ ਰੱਖ ਕੇ ਬਦਲਾਅ ਕੀਤੇ ਗਏ ਨੇ। ਪਾਕਿਸਤਾਨ ਦੇ ਬੈਨ ਸਪਿਨਰ ਦਾਨਿਸ਼ ਕਨੇਰੀਆ ਦਾ ਆਪਣੇ ਪਰਿਵਾਰ ਸਹਿਤ ਅਚਾਨਕ ਹੀ ਭਾਰਤ ਦਾ ਦੌਰਾ ਰਹੱਸ ਬਣ ਗਿਆ ਹੈ। ਹਾਲਾਂਕਿ ਉਹਨਾਂ ਦੇ ਭਰਾ ਨੇ ਦਾਅਵਾ ਕੀਤਾ ਕਿ ਉਹ ਕੁਝ ਧਾਰਮਿਕ ਕਾਰਜਾਂ ਲਈ ਉੱਥੇ ਗਏ ਨੇ, ਪਰ ਕਿਆਸ ਲਗਾਏ ਜਾ ਰਹੇ ਨੇ ਕਿ ਇਹ ਖਿਡਾਰੀ ਆਜੀਵਿਕਾ ਕਮਾਉਣ ਦੇ ਵਾਸਤੇ ਭਾਰਤ ਆਇਆ ਹੈ ਅਤੇ ਇੱਥੇ ਹੀ ਬਸਣਾ ਚਾਹੁੰਦਾ ਹੈ। ਸਾਬਕਾ ਕ੍ਰਿਕਟਰ ਸਚਿਨ ਤੇਂਦੁਲਕਰ ਕੇਰਲ ਵਿੱਚ ਐਂਟੀ ਡਰੱਗ ਕੈਂਪੇਨ ਦਾ ਮੁੱਖ ਚਿਹਰਾ ਹੋਣਗੇ। ਰਾਜ ਦੇ ਮੁੱਖ ਮੰਤਰੀ ਨੇ ਇਸ ਦਾ ਐਲਾਨ ਕੀਤਾ ਹੈ। ਸੀਐਮ ਨੇ ਦੱਸਿਆ ਕਿ ਸਰਕਾਰ ਰਾਜ ਵਿੱਚ ਡਰੱਗਸ ਦੇ ਖਿਲਾਫ ਜਾਗਰੂਕਤਾ ਅਭਿਆਨ ਚਲਾਏਗੀ ਅਤੇ ਸਚਿਨ ਇਸ ਮੁਹਿੰਮ ਦਾ ਅਹਿਮ ਹਿੱਸਾ ਹੋਣਗੇ। ਵਿਸ਼ਵ ਜੇਤੂ ਜਰਮਨੀ ਨੂੰ ਯੂਰੋਪੀਅਨ ਫੁੱਟਬਾਲ ਚੈਂਪੀਅਨਸ਼ਿਪ ਦੇ ਸ਼ੁਰੂ ਹੋਣ ਤੋਂ ਪਹਿਲਾਂ ਅਭਿਆਸ ਮੈਚ ਦੇ ਵਿੱਚ ਸਲੋਵਾਕੀਆ ਦੇ ਹੱਥੋਂ ਹਾਰ ਦਾ ਸਾਹਮਣਾ ਕਰਨਾ ਪਿਆ। ਜਰਮਨੀ ਨੂੰ 3-1 ਦੇ ਫਰਕ ਨਾਲ ਹਾਰ ਮਿਲੀ। ਹੁਣ ਤੱਕ ਖੇਡੇ ਗਏ 4 ਅਭਿਆਸ ਮੈਚਾਂ ਦੇ ਵਿੱਚ ਜਰਮਨੀ ਦੀ ਇਹ ਤੀਜੀ ਹਾਰ ਹੈ। ਪਾਕਿਸਤਾਨ ਕ੍ਰਿਕਟ ਟੀਮ ਚੋਂ ਬਾਹਰ ਚੱਲ ਰਹੇ ਵਿਕਟ ਕੀਪਰ ਬੱਲੇਬਾਜ਼ ਉਮਰ ਅਕਮਲ ਨੇ IPL 9 ਦਾ ਖਿਤਾਬ ਜਿੱਤਣ ਵਾਲੇ ਸਨਰਾਈਜ਼ਰਸ ਹੈਦਰਾਬਾਦ ਦੇ ਕਪਤਾਨ ਡੇਵਿਡ ਵਾਰਨਰ ਅਤੇ ਉਹਨਾਂ ਦੀ ਟੀਮ ਨੂੰ ਟਵਿੱਟਰ ਤੇ ਅਜਿਹੀ ਵਧਾਈ ਦਿੱਤੀ ਕਿ ਸੋਸ਼ਲ ਮੀਡੀਆ ਤੇ ਉਹਨਾਂ ਦਾ ਮਜ਼ਾਕ ਬਣ ਗਿਆ। ਦਰਅਸਲ ਅਕਮਲ ਨੇ ਵਾਰਨਰ ਨੂੰ ਇੰਡੀਅਨ ਪ੍ਰੀਮੀਅਰ ਲੀਗ ਦੀ ਬਜਾਏ ਗਲਤੀ ਨਾਲ ਪਾਕਿਸਤਾਨ ਸੁਪਰ ਲੀਗ ਜਿੱਤਣ ਦੀ ਵਧਾਈ ਦੇ ਦਿੱਤੀ ਅਤੇ ਜਦ ਅਕਮਲ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤਾਂ ਉਹਨਾਂ ਨੇ ਦੁਬਾਰਾ ਸਹੀ ਕਰਕੇ ਆਪਣਾ ਟਵੀਟ ਪਾਇਆ। ਇੰਗਲੈਂਡ ਦੇ ਤੇਜ਼ ਗੇਂਦਬਾਜ਼ ਐਂਡਰਸਨ ਸ਼੍ਰੀਲੰਕਾ ਦੇ ਖਿਲਾਫ ਦੂਜੇ ਟੈਸਟ 'ਚ ਮਿਲੀ ਜਿੱਤ ਦੇ ਬਾਅਦ ਟੈਸਟ ਗੇਂਦਬਾਜ਼ੀ ਦੇ ICC ranking 'ਚ ਚੋਟੀ ਦੇ ਸਥਾਨ ਤੇ ਪਹੁੰਚ ਗਏ ਨੇ। ਐਂਡਰਸਨ ਦੇ 884 ਅੰਕ ਹਨ, ਜਦੋਂ ਕਿ ਭਾਰਤ ਦੇ ਰਵੀਚੰਦਰਨ ਅਸ਼ਵਿਨ 1871 ਅੰਕਾਂ ਦੇ ਨਾਲ ਦੂਜੇ ਸਥਾਨ ਤੇ ਕਾਇਮ ਨੇ। ਪਿਛਲੇ ਲਗਭਗ 3 ਦਹਾਕਿਆਂ ਤੋਂ ਆਸਟ੍ਰੇਲੀਆ ਕ੍ਰਿਕਟ ਟੀਮ ਲਈ ਜ਼ਬਰਦਸਤ ਰਿਕਾਰਡ ਰੱਖਣ ਵਾਲੇ ਬ੍ਰਿਸਬੇਨ ਦੇ ਗਾਬਾ ਮੈਦਾਨ ਤੇ ਘੱਟ ਤੋਂ ਘੱਟ ਅਗਲੇ 3 ਸਾਲਾਂ ਤੱਕ ਮੈਚਾਂ ਦੀ ਮੇਜ਼ਬਾਨੀ ਜਾਰੀ ਰੱਖਣ ਦਾ ਫੈਸਲਾ ਕੀਤਾ ਗਿਆ ਹੈ। ਕ੍ਰਿਕਟ ਆਸਟ੍ਰੇਲੀਆ ਨੇ ਦੱਸਿਆ ਕਿ 2018-19 ਸੈਸ਼ਨ ਦੇ ਅੰਤ ਤੱਕ ਗਾਬਾ ਮੈਦਾਨ ਤੇ ਹਰ ਸਾਲ ਇੱਕ ਟੈਸਟ, ਵਨਡੇ ਅਤੇ T20 match ਖੇਡਣ ਦਾ ਸਮਝੌਤਾ ਹੋਇਆ ਹੈ। ਬਾਲੀਵੁੱਡ ਦੇ ਮਸ਼ਹੂਰ ਨਿਰਦੇਸ਼ਕ ਅਤੇ ਪ੍ਰੋਡਿਊਸਰ ਸਾਜਿਦ ਨਾਡੀਆਡਵਾਲਾ ਦੀ ਆਉਣ ਵਾਲੀ ਫਿਲਮ ਡਿਸ਼ੂਮ ਦਾ ਨਿਰਦੇਸ਼ਨ ਵਰੁਣ ਦੇ ਵੱਡੇ ਭਰਾ ਅਤੇ ਡੇਵਿਡ ਧਵਨ ਦੇ ਬੇਟੇ ਰੋਹਿਤ ਧਵਨ ਨੇ ਕੀਤਾ ਹੈ। ਇਸ ਫਿਲਮ ਵਿੱਚ ਸਾਕਿਬ ਸਲੀਮ ਨੇ ਜਿਸ ਕਿਰਦਾਰ ਨੂੰ ਨਿਭਾਇਆ ਹੈ, ਉਹ ਵਿਰਾਟ ਕੋਹਲੀ ਨਾਲ ਪ੍ਰੇਰਿਤ ਦੱਸਿਆ ਜਾ ਰਿਹਾ ਹੈ। ਇਸ ਲਈ ਕਿਹਾ ਜਾ ਰਿਹਾ ਹੈ ਕਿ ਫਿਲਮ ਦੇ ਨਾਲ ਵਿਰਾਟ ਕੋਹਲੀ ਦਾ ਖਾਸਾ ਨਾਤਾ ਹੈ। ਇੰਡੀਅਨ ਪ੍ਰੀਮੀਅਰ ਲੀਗ ਦੇ ਨੌਵੇਂ ਸੀਜ਼ਨ ਦੌਰਾਨ ਫੇਸਬੁੱਕ ਤੇ ਇੱਕ ਨਵਾਂ ਰਿਕਾਰਡ ਬਣਿਆ ਹੈ। ਦਰਅਸਲ IPL ਨਾਲ ਸੰਬੰਧਿਤ ਵੀਡੀਓ ਨੂੰ ਫੇਸਬੁੱਕ ਤੇ 14 ਕਰੋੜ ਵਾਰ ਦੇਖਿਆ ਗਿਆ। ਕਿਸੇ ਇੱਕ ਸੀਜ਼ਨ ਦੇ ਦੌਰਾਨ ਸੋਸ਼ਲ ਨੈਟਵਰਕਿੰਗ ਸਾਈਟ ਤੇ ਵੀਡੀਓ ਦੇਖਣ ਦਾ ਇਹ ਆਪਣੇ ਆਪ 'ਚ ਨਵਾਂ ਰਿਕਾਰਡ ਹੈ।